ਖੜਾ ਚਰਨਾਂ 'ਚ ਅੱਜ ਤੇਰਾ ਦਾਸ ਹੈ, ਇੱਕ ਬੇਨਤੀ ਵੀ ਗੁਰੂ ਮੇਰੀ ਖਾਸ ਹੈ। ਖੜਾ ਚਰਨਾਂ 'ਚ ਅੱਜ ਤੇਰਾ ਦਾਸ ਹੈ, ਇੱਕ ਬੇਨਤੀ ਵੀ ਗੁਰੂ ਮੇਰੀ ਖਾਸ ਹੈ। ਮੈਂ ਤਾਂ ਤੇਰੇ ਦਰ ਆਇਆ, ਤੈਨੂੰ ਸੱਚ ਫਰਮਾਇਆ, ਤੇਰੇ ਦਰ ਆਇਆ, ਤੈਨੂੰ ਸੱਚ ਫਰਮਾਇਆ। ਕਿਸੇ ਵੀ ਦਰ ਕੋਈ ਨਾ ਲੱਗ ਚਰਨ ਦੇਖੀ ਕੋਈ ਨਾ, ਲੱਗ ਚਰਨਾਂ ਦਾ ਨਾਮ ਦਾਨ ਬਖਸ਼ੀ, ਅਬ ਗੁਣ ਵੇਖੀ ਕੋਈ ਨਾ।
ਪੰਜ ਪਿਆਰੇ ਸਾਹਿਬਾਨ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪਹੁੰਚੇ ਆ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ, ਉਹਨਾਂ ਦੇ ਸਵਾਗਤ ਵਿੱਚ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਛਾ ਮੱਲ ਵੇਖਿਆ ਸੀ ਅੰਤ ਸਮੇਂ ਜ਼ਿੰਦਗੀ ਦੇ, ਆ ਕੇ ਨਰੈਣ ਵਾਜਾ ਮਾਰਦਾ, ਆ ਕੇ ਨਰੈਣ ਵਾਜਾ ਮਾਰਦਾ। ਤੈਨੂੰ ਆਖਿਆ ਰੋਜ਼ ਪੱਥਰਾਂ ਦੇ ਵਿੱਚ ਦੇਵੇ, ਭੁੱਲਦਾ ਨੀ ਚੇਤਾ ਮਾਈ ਬਾਪ ਦਾ, ਭੁੱਲਦਾ ਨੀ ਚੇਤਾ ਮਾਈ ਬਾਪ ਦਾ। ਹੱਥ ਸਿਰ ਉੱਤੇ ਧਰ ਭਲਾ ਮਾਫ ਸਭ ਕਰ, ਹੱਥ ਸਿਰ ਉੱਤੇ ਧਰ ਭਲਾ ਮਾਫ ਸਭ ਕਰ, ਸਿਰ ਉੱਤੇ ਧਰ ਭਲਾ ਮਾਫ ਸਭ ਕਰ। ਵੀ ਕਰਮ ਚ ਮਾੜਾ ਕਿਤੇ ਨਾ। ਲੱਗ ਚਰਨਾਂ ਨਾਲ ਨਾਮ ਦਾਨ ਬਖਸ਼ੀ ਤੇ ਅਵਗੁਣ ਵੇਖੀ ਕੋਈ ਨਾ। ਲੱਗ ਚਰਨਾਂ ਨਾਲ ਨਾਮ ਦਾਨ ਬਖਸ਼ੀ ਤੇ ਅਵਗੁਣ ਵੇਖੀ ਕੋਈ ਨਾ। ਛੱਡ ਕੇ ਤੇ ਦਰ ਸਾਰੇ ਜਗ੍ਹਾ ਦੇ ਵਿੱਚ ਖੜਾ, ਮੇਰੇ ਖਰੇ ਸੱਚੀ ਗੱਲ ਆਖਦਾ, ਮੇਰੇ ਖਰੇ ਸੱਚੀ ਗੱਲ ਆਖਦਾ। ਦੁੱਖ ਹੋਏ ਸੁੱਖ ਚਾਹੇ ਜ਼ਿੰਦਗੀ ਚ ਪੈਣ ਧੱਕੇ, ਭੁੱਲਦਾ ਨੀ ਚੇਤਾ ਗੁਰੂ ਆਪ ਦਾ, ਭੁੱਲਦਾ ਨੀ ਚੇਤਾ ਗੁਰੂ ਆਪ ਦਾ। ਮੈਨੂੰ ਦੁੱਖਾਂ ਨੇ ਸਤਾਇਆ ਤਾਂ ਹੀ ਤੇਰੇ ਦਰ ਆਇਆ, ਮੈਨੂੰ ਦੁੱਖਾਂ ਨੇ ਸਤਾਇਆ ਤਾਂ ਹੀ ਤੇਰੇ ਦਰ ਆਇਆ, ਦੁੱਖਾਂ ਨੇ ਸਤਾਇਆ ਤਾਂ ਹੀ ਤੇਰੇ ਦਰ ਆਇਆ। ਨਾਲੇ ਇੱਕ ਵੀ ਮੈਂ ਗੁਰੂ ਦਿਲ ਕੋਈ ਨਾ। ਲੱਗ ਚਰਨਾਂ ਨਾਲ ਨਾਮ ਦਾਨ ਬਖਸ਼ੀ ਤੇ ਅਵਗੁਣ ਵੇਖੀ ਕੋਈ ਨਾ। ਲੱਗ ਚਰਨਾਂ ਨਾਲ ਨਾਮ ਦਾਨ ਬਖਸ਼ੀ ਤੇ ਅਵਗੁਣ ਵੇਖੀ ਕੋਈ ਨਾ। ਲੱਗ ਚਰਨਾਂ ਨਾਲ ਨਾਮ ਦਾਨ ਬਖਸ਼ੀ ਤੇ ਅਵਗੁਣ ਵੇਖੀ ਕੋਈ ਨਾ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿਮਾ ਚਾਹਣਾ ਜਥੇ ਮੁਲਕ ਵਿੱਚੋਂ, ਕਿਉਂਕਿ ਪੰਜ ਪਿਆਰੇ ਸਾਹਿਬਾਨ ਜੋ ਅੱਜ ਤਕਰੀਬਨ ਪੰਜਾਹ ਸਿੰਘ ਸਿੰਘਣੀਆਂ ਨੇ ਨਿਗੋਰੇ ਪੁਣੇ ਦੀ ਜੂਠ ਲਾ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਬਣਾਇਆ ਹੈ। ਸੋ ਦੋ ਚਾਰ ਮਿੰਟ ਜਥੇ ਦੇ ਤੇ ਪੰਜਾਂ ਪਿਆਰਿਆਂ ਸਾਹਿਬ ਨੂੰ, ਜਿਨ੍ਹਾਂ ਨੇ ਕਿਰਪਾ ਕਰਕੇ ਅੰਮ੍ਰਿਤ ਦੀ ਦੀਖਿਆ ਦੇ ਕੇ ਤੇ ਇਹ ਅੱਜ ਭਰਾ ਪੰਜਾਹ ਪ੍ਰਾਣੀਆਂ ਨੂੰ ਗੁਰੂ ਕੇ ਜਾਜੇ ਚੜਾਇਆ। ਮੈਂ ਸਮਝਦਾ ਕਿ ਅਸਲੀ ਇਹ ਸ਼ਹੀਦੀ ਜੋੜ ਮੇਲਾ ਬਣਾਇਆ ਉਹਨਾਂ ਦਾ ਹੀ ਸਫਲਾ ਹੈ ਜਿਨ੍ਹਾਂ ਨੇ ਨਿਗੁਰੇ ਪੁਣੇ ਦੀ ਜੂਠ ਲਾਈ ਹੈ। ਸੋ ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਕਾ ਸਨਮਾਨ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਾਡਾ ਮਨ ਬਹੁਤ ਖੁਸ਼ ਹੋਇਆ। ਤਕਰੀਬਨ ਪੰਜਾਹ ਪ੍ਰਾਣੀ ਗੁਰੂ ਵਾਲੇ ਬਣੇ ਨੇ। ਅਸੀਂ ਤਖਤ ਸਾਹਿਬ ਦਮਦਮਾ ਸਾਹਿਬ ਜੀ ਵੱਲੋਂ, ਸਿੰਘ ਸਾਹਿਬ ਜੀ ਵੱਲੋਂ, ਪੰਜ ਪਿਆਰਿਆਂ ਵੱਲੋਂ, ਸਾਰੇ ਤੁਹਾਡੇ ਪ੍ਰਬੰਧਕ ਵੀਰਾਂ ਦਾ, ਇੱਥੇ ਮੈਨੇਜਮੈਂਟ ਦਾ ਔਰ ਸਾਰੇ ਰਾਗੀ ਢਾਡੀ ਕਥਾਵਾਚਕ ਸਾਹਿਬਾਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ ਆਸ਼ੀਰਵਾਦ ਵੀ ਦਿੰਦੇ ਹਾਂ ਕਿ ਇਹਨਾਂ ਸਿੰਘਾਂ ਸਿੰਘਣੀਆਂ ਦੇ ਪ੍ਰਚਾਰ ਕਰਨ ਵਾਲੇ ਗੁਰਮੁਖ ਪਿਆਰੇ ਸਿਰ ਤੇ ਹੱਥ ਰੱਖੇ, ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਂਦਾ ਰਹੇ, ਲੰਮੀਆਂ ਉਮਰਾਂ ਬਖਸ਼ੇ, ਪਿਆਰ ਅਖਲਾਕ ਬਖਸ਼ੇ, ਖਾਲਸਾ ਪੰਥ ਦੀ ਚੜ੍ਹਦੀ ਕਲਾ ਰੱਖੇ। ਸੋ ਅਸੀਂ ਬਾਬਾ ਜੀ ਬਾਬਾ ਆਤਮਾ ਸਿੰਘ ਨੂੰ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਪੰਜਾਹ ਪ੍ਰਾਣੀਆਂ ਨੂੰ ਉਦਮ ਕਰਾ ਕੇ, ਉਪਰਾਲੇ ਕਰਕੇ ਗੁਰੂ ਦੇ ਲੜ ਲਾਇਆ ਹੈ। ਇਹ ਲੋਕ ਪੰਜਾਹ ਪ੍ਰਾਣੀ ਉੱਠ ਕੇ ਬਾਣੀ ਪੜ੍ਹਨਗੇ, ਸੇਵਾ ਕਰਨਗੇ, ਸਿਮਰਨ ਕਰਨਗੇ, ਤਾਂ ਇਹਨਾਂ ਦਾ ਜਿਹੜਾ ਦਸਵੰਧ ਹੈ ਉਹ ਪ੍ਰਬੰਧਕਾਂ ਨੂੰ ਜ਼ਰੂਰ ਮਿਲੇਗਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਤਰ੍ਹਾਂ ਸ਼ਹੀਦੀ ਜੋੜ ਮੇਲੇ ਮਨਾਉਂਦੇ ਰਹੀਏ, ਗੁਰੂ ਕੀਆਂ ਵਾਰਾਂ ਗਾਉਂਦੇ ਰਹੀਏ। ਸਾਰੇ ਸਿੰਘਾਂ ਸਿੰਘਣੀਆਂ ਦਾ, ਵੀਰਾਂ ਦਾ, ਪੰਡਾਲ ਦੇ ਵਿੱਚ ਬੈਠੀ ਸੰਗਤ ਦਾ, ਤਖਤ ਸ੍ਰੀ ਦਮਦਮਾ ਸਾਹਿਬ ਵੱਲੋਂ ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਪੰਜ ਪਿਆਰੇ ਸਾਹਿਬਾਨਾਂ ਨੂੰ ਸਨਮਾਨ ਕਰ ਰਹੇ ਹਨ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤਹਿ ਦਿਲੋਂ ਧੰਨਵਾਦ ਮਹਾਂਪੁਰਖਾਂ ਦਾ, ਜਿਹੜੇ ਕੱਚੇ ਗੁਰੂਆਂ ਤੋਂ, ਡੇਰਿਆਂ ਚੇਲਿਆਂ ਪਖੰਡੀਆਂ ਤੋਂ, ਵਹਿਮਾਂ ਭਰਮਾਂ ਵਿੱਚ ਪਾਉਣ ਵਾਲੇ, ਬੋਤਲਾਂ ਲੈਣ ਵਾਲੇ, ਚਰਸਤੇ ਵਿੱਚ ਢਾਲੇ ਲਾਉਣ ਵਾਲੇ, ਅੱਖਾਂ ਤੇ ਜੱਡਾਂ ਦੇ ਤੀਰ ਢਾਲਣ ਵਾਲਿਆਂ ਤੋਂ ਵਰਜ ਕੇ ਕੇਵਲ ਤੇ ਕੇਵਲ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਦੇ ਨਾਲ ਜੁੜ ਰਹੇ ਹੈ, ਜਿਨ੍ਹਾਂ ਦੀ ਸ਼ਾਨ ਦੇ ਵਿੱਚ ਮੈਂ ਇੱਕ ਵੀ ਲਫ਼ਜ਼ ਕਹਿਣ ਦੇ ਲਾਇਕ ਨਹੀਂ ਸਮਝਦਾ ਆਪਣੇ ਆਪ ਨੂੰ। ਮੇਰੀ ਕਹਿਣ ਤੋਂ ਮੁਰਾਦ ਐਸਾ ਸਥਾਨ ਦੇ ਪ੍ਰਮੁੱਖ ਮਹਾਂਪੁਰਖ ਗੁਰੂ ਪਿਆਰੀ ਸਾਧ ਸਿੰਘ ਜੀ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਆਪ ਜਪੋ ਅਵਰਾ ਨਾਮ ਜਪਾਵੋ ਦੇ ਧਾਰਨੀ ਹੋ ਕੇ ਸੰਗਤਾਂ ਨੂੰ ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਨਾਲ ਜੋੜਿਆ। ਗੁਰੂ ਮਹਾਰਾਜ ਸ਼੍ਰੀਮਾਨ ਸੰਤ ਬਾਬਾ ਆਤਮਾ ਸਿੰਘ ਜੀ ਦਾ ਜਿੱਥੇ ਧੰਨਵਾਦ ਕਰਦੇ ਆ, ਉੱਥੇ ਢਾਡੀ ਜਥੇ ਵੱਲੋਂ ਇਸ ਇਲਾਕੇ ਦੀ ਸੰਗਤ ਵੱਲੋਂ ਵਧਾਈ ਵੀ ਦਿੰਦੇ ਆ ਤੇ ਅਰਦਾਸ ਕਰਦੇ ਆ, ਪਾਤਸ਼ਾਹ ਆਉਣ ਵਾਲੇ ਸਮਿਆਂ ਦੇ ਵਿੱਚ ਇਸੇ ਤਰ੍ਹਾਂ ਇਸ ਰੂਹ ਦੇ, ਇਸ ਸਰੀਰ ਦੇ ਸਿਰ ਉੱਤੇ ਹੱਥ ਰੱਖ ਕੇ ਗਰੀਬ ਨਵਾਜ਼ ਪਾਤਸ਼ਾਹ ਆਪਣੇ ਚਰਨਾਂ ਦੀ, ਪਾਤੇ ਪੰਥ ਦੇ ਚਰਨਾਂ ਦੀ, ਸੰਗਤ ਦੇ ਚਰਨਾਂ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਪਾਤਸ਼ਾਹ ਲੈਂਦਾ ਰਹੇ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਕਮ ਹੋਇਆ ਕੁਝ ਸਮਾਂ ਬੀਤ ਚੁੱਕਿਆ ਤੇ ਕੁਝ ਮਿੰਟ ਬਾਕੀ ਹੈ। ਆਪ ਨੇ ਸਮਾਂ ਸਰਵਣ ਕੀਤਾ, ਪਰ ਕੁਝ ਕਹਿਣ ਤੋਂ ਪਹਿਲਾਂ ਸ਼ਹੀਦਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਦਾ ਅਰਪਣ ਕਰੀਏ, ਸ਼ਹੀਦਾਂ ਦੀ ਰਹਿਮਤ ਨਾਲ ਲੈ ਲਈਏ, ਸ਼ਹੀਦਾਂ ਦਾ ਮਿਹਰ ਵਾਲਾ ਹੱਥ ਸਿਰ ਤੇ ਰੱਖਵਾ ਲਈਏ। ਕਹਿਣ ਤੋਂ ਭਾਵ ਹੈ ਗੁਰ ਫਤਿਹ ਦਾ ਸਿਮਰਨ ਕਰੀਏ। ਖਾਲਸਾ ਜੀ, ਇਹ ਸੁਣ ਦੀ ਜਿੱਥੋਂ ਤੱਕ ਆਵਾਜ਼ ਆਉਂਦੀ ਹੋਵੇ, ਵੇਖੋ ਕੋਈ ਅਭਾਗਾ ਸਰੀਰ ਨਾ ਰਹਿ।
ਅੱਜ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਮਿਹਰ ਵਾਲਾ ਹੱਥ ਸਿਰ ਤੇ ਰਖਵਾਉਣ ਵੱਲੋਂ ਵਾਧਾ ਹੋਵੇ, ਕਹਿਣ ਤੋਂ ਭਾਵ ਹੈ ਕਿ ਗੁਰ ਫਤਿਹ ਤੋਂ ਗੁਰੇਜ਼ ਕਰਦਾ ਵੀ ਐਸਾ ਨਾ ਕੋਈ ਹੋਵੇ। ਗੁਰੂ ਦੀ ਬਖਸ਼ੀ ਫਤਿਹ ਹੈ। ਇਹ ਗੁਰੂ ਕੀ ਸੰਗਤ ਆ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪ੍ਰਵਾਨ ਦੇ ਹੋਏ ਅਦਬ ਤੇ ਸਤਿਕਾਰ ਦੇ ਨਾਲ ਦੋ ਜੋੜ ਕੇ ਹੱਥ ਗੁਰੂ ਜੀ ਦੇ ਚਰਨਾਂ ਵਿੱਚ ਝੁਕਾ ਕੇ ਸੀਸ ਤੇ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਸ ਇਤਿਹਾਸ ਵਿੱਚੋਂ ਚੰਦ ਲਾਈਨਾਂ ਆਪ ਦੇ ਰੂਬਰੂ ਕਹਿਣ ਦਾ ਯਤਨ ਕਰਾਂ। ਮੇਰੇ ਤੋਂ ਪਹਿਲਾਂ ਬੜੇ ਵਿਦਵਾਨਾਂ ਨੇ ਆਪ ਦੇ ਨਾਲ ਗੁਰੂ ਮਹਾਰਾਜ ਢਾਡੀ ਕਵੀਸ਼ਰ ਸਾਹਿਬਾਨਾਂ ਨੇ ਵਿਚਾਰਾਂ ਕੀਤੀਆਂ। ਇੱਕ ਬੇਨਤੀ ਕਰਾਂ, ਤੁਸੀਂ ਸੁਣਿਆ ਹੋਣਾ ਇਸਲਾਮ ਮਤ ਦਾ ਇਤਿਹਾਸ, ਦੇਖਿਆ ਹੋਣਾ ਬੋਧੀ ਮਤ ਦਾ ਇਤਿਹਾਸ, ਜੈਨ ਮਤ ਦਾ ਇਤਿਹਾਸ, ਹਿੰਦੂ ਮਤ ਦਾ ਇਤਿਹਾਸ, ਉਹ ਇਤਿਹਾਸ ਸ਼ਾਹੀ ਨਾਲ ਲਿਖਿਆ। ਪਰ ਜੇ ਕਿਤੇ ਸਿੱਖ ਕੌਮ ਦਾ ਇਤਿਹਾਸ ਵੇਖੀਏ, ਇਹ ਸਾਡੀ ਕੌਮ ਦਾ ਇਤਿਹਾਸ ਸ਼ਾਹੀ ਦੇ ਨਾਲ ਨਹੀਂ ਲਿਖਿਆ। ਇਹ ਦਸਤਾਰਾਂ ਵਾਲੇ, ਦਾੜਿਆਂ ਵਾਲੇ, ਕਿਰਪਾਨਾਂ ਵਾਲੇ, ਉਹ ਬਾਜਾਂ ਵਾਲੇ ਪਾਤਸ਼ਾਹ ਦੇ ਨਾਤੀ ਪੁੱਤਰ ਸ਼ਹੀਦਾਂ ਦੇ ਪਾਵਨ ਤੇ ਪਵਿੱਤਰ ਖੂਨ ਨਾਲ ਲਿਖਿਆ ਹੋਇਆ ਇਤਿਹਾਸ ਹੈ। ਹੋਰਨਾਂ ਕੌਮਾਂ, ਦੇਸਾਂ ਪ੍ਰਦੇਸਾਂ ਤੇ ਮਜ਼ਹਬਾਂ ਦੇ ਇਤਿਹਾਸ ਲੱਕੜ ਦੀਆਂ ਕਲਮਾਂ ਦੇ ਨਾਲ ਲਿਖੇ ਜਾਂਦੇ ਹਨ। ਐ ਦੁਨੀਆ ਦੇ ਲੋਕੋ, ਸਾਡੀ ਕੌਮ ਦਾ ਇਤਿਹਾਸ ਲੱਕੜ ਦੀਆਂ ਕਲਮਾਂ ਨਾਲ ਨਹੀਂ ਲਿਖਿਆ, ਇਹ ਮਾਸੂਮ ਸ਼ਹੀਦਾਂ ਦੀਆਂ ਹੱਡੀਆਂ ਦੀਆਂ ਕਲਮਾਂ ਬਣਾ ਬਣਾ ਕੇ ਲਿਖਿਆ ਗਿਆ ਖੂਨੀ ਇਤਿਹਾਸ ਹੈ। ਮੈਂ ਖੂਨੀ ਇਤਿਹਾਸ ਦੇ ਖੂਨੀ ਪੱਤਰਿਆਂ ਵਿੱਚੋਂ ਸਾਜ਼ ਪਾਉਣ ਦਾ ਯਤਨ। ਸਿੱਖੀ ਦਾ ਬੂਟਾ ਹੈ, ਮੈਂ ਸਿੱਖੀ ਦਾ ਬੂਟਾ ਜੜੋਂ ਪੁੱਟਾਂਗਾ, ਮੈਂ ਖਤਮ ਕਰ ਦੇਵਾਂਗਾ। ਸਿੱਖ ਨੂੰ ਜਨਮ ਦੇਣ ਵਾਲੀ ਹੈ ਮਾਂ, ਮੈਂ ਉਸ ਮਾਂ ਦਾ ਕਤਲ ਕਰ ਦੇਵਾਂਗਾ। ਸਿੱਖ ਕੌਮ ਦਾ ਭਵਿੱਖ ਹੈ ਬੱਚੇ, ਮੈਂ ਬੱਚੇ ਕਤਲ ਕਰਾਂਗਾ ਤਾਂ ਜੋ ਅੱਗੇ ਤੋਂ ਆਪਣੇ ਆਪ ਨੂੰ ਕੋਈ ਸਿੱਖ ਜ਼ਾਹਰ ਨਾ ਕਰ ਸਕੇ। ਗੱਲ ਮੁੱਕਦੀ ਕਰਾਂ, ਕਿਉਂਕਿ ਘੜੀ ਦੀਆਂ ਸੂਈਆਂ ਬੇਸਬਰੀ ਨਾਲ ਘੁੰਮਦੀਆਂ। ਖਾਲਸਾ ਜੀ, ਲੁਧਿਆਣਾ ਜ਼ਿਲ੍ਹਾ ਦੇ ਪਿੰਡ ਮੁੱਲਾਪੁਰ ਵਿੱਚ ਚੌਕੀ ਬਹਾ ਕੇ ਦੋ ਸੌ ਸੰਤਾਲੀ ਬੀਬੀਆਂ ਤੇ ਕੁਝ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਗਿਆ। ਲਾਹੌਰ ਦੇ ਵਿਖਾ ਚੌਕ ਵਿਚਾਲੇ ਲੈ ਗਿਆ। ਖਾਲਸਾ ਜੀ, ਇਹਨਾਂ ਨੂੰ ਕੈਦ ਕੀਤਾ ਇੱਕ ਕੋਤਵਾਲੀ ਦੇ ਵਿੱਚ। ਉਹ ਕੋਤਵਾਲੀ ਕੈਸੀ ਹੈ? ਕਹਿੰਦੇ ਧਰਤੀ ਦੇ ਥੱਲੇ ਇੱਕ ਭੋਰਾ ਸੀ, ਇਸ ਭੋਰੇ ਦੀ ਸਾਢੇ ਤਿੰਨ ਫੁੱਟ ਚੌੜੀ ਕੰਧ ਹੈ, ਤਿੰਨ ਤਿੰਨ ਕੰਧਾਂ ਦੀ ਦੀਵਾਰ ਹੈ। ਇਸ ਤੋਂ ਪਹਿਲਾਂ ਅਨੇਕਾਂ ਬੱਚੇ, ਬੁੱਢੇ, ਬੀਬੀਆਂ, ਭੈਣਾਂ ਦੀਆਂ ਚੀਕਾਂ।